ਜਿਹੜੀ ਸਾਡੀ ਥਾਟ ਦੇ ਨਾਲ ਅਲਾਈਨਡ ਸਨ, ਤੇ ਅਸੀਂ ਹੌਲੀ ਹੌਲੀ ਉਹਨਾਂ ਬੰਦਿਆਂ ਨੂੰ ਲਿਆਉਣਾ ਸ਼ੁਰੂ ਕੀਤਾ ਜਿਹੜੇ ਸੈਲਫਲੈਸ ਸਨ ਤੇ ਥੋੜੇ ਜਿਹੇ ਹਾਇਰ ਗੋਲਸ ਵੱਲ ਸੋਚ ਰੱਖਦੇ ਸਨ। ਤੇ ਹਰ ਜਿਹੜਾ ਬੰਦਾ ਉੱਥੇ ਆਉਂਦਾ ਹੈ, ਬ੍ਰੇਕਫਾਸਟ, ਲੰਚ, ਡਿਨਰ ਤੋਂ ਇਲਾਵਾ ਸਾਰੇ ਸਨੈਕਸ, ਡਰਿੰਕਸ, ਵੀਹ ਤਰ੍ਹਾਂ ਦੇ ਡਰਿੰਕ ਮਿਲਦੇ ਉੱਥੇ। Everything is free for everybody. Now that was the first concept which brought people to us. ਸਾਡੀਆਂ ਉੱਥੇ ਬਿਲਡਿੰਗਸ ਦੇ ਵਿੱਚ ਚਾਰ ਪੰਜ ਨੇ, ਤਾਂ ਉਹਦੇ ਵਿੱਚ ਸਾਰਿਆਂ 'ਚ ਜਿਮ ਨੇ ਤੇ ਸਾਰਿਆਂ ਦੇ ਵਿੱਚ ਤਕਰੀਬਨ ਸਾਰੀਆਂ ਗੇਮਸ ਨੇ, ਪੂਲ ਟੇਬਲ, ਬੈਡਮਿੰਟਨ ਤੇ ਹੁਣ ਪਿਕਲ ਬਾਲ ਤੇ ਬਹੁਤ ਸਾਰੀਆਂ ਗੇਮ ਜਿਹੜੀਆਂ ਨੇ ਅਸੀਂ ਸਟਾਰਟ ਕੀਤੀਆਂ। ਅਸੀਂ ਉਹਨਾਂ ਨੂੰ ਟ੍ਰੇਨ ਕੀਤਾ, ਲੈ ਕੇ ਆਂਦਾ। Now they form the most hard working set of people in our company, ਜਿਹੜੀ ਸਾਡੀ ਥਾਟ ਦੇ ਨਾਲ ਅਲਾਈਨਡ ਸਨ, ਤੇ ਅਸੀਂ ਹੌਲੀ ਹੌਲੀ ਉਹਨਾਂ ਬੰਦਿਆਂ ਨੂੰ ਲਿਆਉਣਾ ਸ਼ੁਰੂ ਕੀਤਾ ਜਿਹੜੇ ਸੈਲਫਲੈਸ ਸਨ ਤੇ ਥੋੜੇ ਜਿਹੇ ਹਾਇਰ ਗੋਲਸ ਵੱਲ ਸੋਚ ਰੱਖਦੇ ਸਨ। ਤੇ ਉਹਨਾਂ 'ਚ ਬੜੇ ਸਿੱਖ ਸਨ। Let me tell you, we, because of our Guru Guru Nanak Dev ji, ਕਿ ਜਿਹੜੇ ਸਿੱਖਾਂ ਨੂੰ ਥੋੜਾ ਜਿਹਾ ਵਿਲੱਖਣਤਾ ਦਿੰਦੇ ਨੇ ਕਿ ਅਸੀਂ, we are very pro people, we are very from a heart try to help each other. ਤੋ ਅਸੀਂ ਉਹ ਵਿਚਾਰ ਦੇ ਲੋਕ ਲੈ ਕੇ ਆਉਂਦੇ ਹਾਂ। ਪਰ then ਉਸ ਵਿਚਾਰ ਦੇ ਲੋਕਾਂ ਤੋਂ ਬਾਅਦ ਜਿਹੜਾ ਸਭ ਤੋਂ ਜ਼ਰੂਰੀ ਚੀਜ਼ ਸੀ ਕਿ ਜਦ ਤੱਕ ਕਿਸੇ ਕੋਲ ਵੱਡਾ ਪਰਪਸ ਨਹੀਂ ਹੈ, ਦਿਲੋਂ ਪਰਪਸ ਨਹੀਂ ਹੈ, ਵੱਡਾ ਪਰਪਸ ਉਹਦੇ ਨਾਲ ਕਨੈਕਟਡ ਨਹੀਂ ਹੈ, ਤਾਂ ਉਹ ਵੱਡੀ ਸੋਚ ਨਹੀਂ ਰੱਖ ਸਕਦਾ। ਅਸੀਂ ਸੋਚਿਆ ਕਿ ਕਿਉਂ ਨਾ ਹਰ ਸਾਡੇ ਜਿਹੜੇ ਸੀਨੀਅਰ ਲੋਕ ਨੇ, ਉਹਨਾਂ ਨੂੰ ਕੋਈ ਨਾ ਕੋਈ ਪਰਪਸ ਦਈਏ। ਤੇ ਉਹ ਪਰਪਸ ਅਸੀਂ ਦੇਣੇ ਸ਼ੁਰੂ ਕੀਤੇ। ਤੇ ਮਜ਼ੇ ਦੀ ਗੱਲ ਤੁਹਾਨੂੰ ਮੈਂ ਦੱਸਾਂ ਕਿ ਕਿਸੇ ਨੇ ਪਰਪਸ ਚੁਣਿਆ ਜਾਂ ਗਰੁੱਪ ਨੇ ਚੁਣਿਆ ਕਿ ਅਸੀਂ ਡਾਇਨੋਰ ਨੂੰ ਗ੍ਰੇਟ ਪਲੇਸ ਆਫ ਵਰਕ ਬਣਾਵਾਂਗੇ, ਤੇ ਉਹਨਾਂ ਨੇ ਪਰਸਨਲ ਏਜੰਡਾ ਬਣਾ ਲਿਆ। ਤੇ ਉਹਦੇ ਵਾਸਤੇ ਉਹਨਾਂ ਨੇ ਏਜੰਡੇ ਨੂੰ ਹੋਰ ਦਿੱਤਾ ਕਿ ਅਸੀਂ ਪੰਜ ਹਜ਼ਾਰ ਲੋਕਾਂ ਨੂੰ ਇੰਪਲੋਇਮੈਂਟ ਦੇਣਾ ਹੈ। ਪਰ ਦੇਣਾ ਕਿਵੇਂ ਹੈ? ਤਾਂ ਅਸੀਂ ਪਹਿਲਾ ਕੰਮ ਸ਼ੁਰੂ ਕੀਤਾ ਕਿ ਫ੍ਰੀ ਮੀਲਸ, ਆਪਾਂ ਲੰਗਰ ਕਹਿੰਦੇ ਆ, ਪਰ ਸਾਡੇ ਉੱਥੇ ਚੌਵੀ ਘੰਟੇ ਹਰ ਇੰਪਲੋਈ ਤੇ ਹਰ ਜਿਹੜਾ ਬੰਦਾ ਉੱਥੇ ਆਉਂਦਾ ਹੈ, ਬ੍ਰੇਕਫਾਸਟ, ਲੰਚ, ਡਿਨਰ ਤੋਂ ਇਲਾਵਾ ਸਾਰੇ ਸਨੈਕਸ, ਡਰਿੰਕਸ, ਵੀਹ ਤਰ੍ਹਾਂ ਦੇ ਡਰਿੰਕ ਮਿਲਦੇ ਉੱਥੇ। Everything is free for everybody. Now that was the first concept which brought people to us. ਫਿਰ ਅਸੀਂ ਬੱਸਿਸ ਸ਼ੁਰੂ ਕੀਤੀਆਂ। ਫਿਰ ਅਸੀਂ ਸਾਰੀਆਂ ਬਿਲਡਿੰਗਸ ਨੂੰ ਏਅਰ ਕੰਡੀਸ਼ਨ ਕੀਤਾ ਤਾਂ ਕਿ ਵਰਕਿੰਗ ਐਨਵਾਇਰਮੈਂਟ। ਸਾਡੀਆਂ ਉੱਥੇ ਬਿਲਡਿੰਗਸ ਦੇ ਵਿੱਚ ਚਾਰ ਪੰਜ ਨੇ, ਤਾਂ ਉਹਦੇ ਵਿੱਚ ਸਾਰਿਆਂ 'ਚ ਜਿਮ ਨੇ ਤੇ ਸਾਰਿਆਂ ਦੇ ਵਿੱਚ ਤਕਰੀਬਨ ਸਾਰੀਆਂ ਗੇਮਸ ਨੇ, ਪੂਲ ਟੇਬਲ, ਬੈਡਮਿੰਟਨ ਤੇ ਹੁਣ ਪਿਕਲ ਬਾਲ ਤੇ ਬਹੁਤ ਸਾਰੀਆਂ ਗੇਮਸ ਜਿਹੜੀਆਂ ਨੇ ਅਸੀਂ ਸਟਾਰਟ ਕੀਤੀਆਂ। The purpose was through people. ਤੇ ਫਿਰ ਸਾਨੂੰ ਇੱਕ ਪ੍ਰੋਬਲਮ ਆਈ ਕਿ ਕੁਝ ਲੋਕਾਂ ਨੇ ਸਾਨੂੰ ਅਪਰੋਚ ਕਰਨਾ ਸ਼ੁਰੂ ਕੀਤਾ ਕਿ ਭਈ ਇਹਨਾਂ ਬੱਚਿਆਂ ਨੂੰ ਰੱਖ ਲਓ ਜੌਬ ਤੇ, ਪਰ neither they had good education nor any skill. To keep them was a big challenge. ਤੋ ਇਹ ਲੋਕ ਫਿਰ ਇਕੱਠੇ ਹੋਏ, ਤੋ ਦੇ ਸੈਡ ਕਿ ਆਪਾਂ ਨੂੰ ਕੁਝ ਹੋਰ ਕਰਨਾ ਚਾਹੀਦਾ। ਤੋ we started a institute, a skilling institute, ਕਿ ਅਸੀਂ ਚਲੋ ਬੱਚੇ ਜਿਹੜੇ ਨਹੀਂ ਵੀ ਸਕਿੱਲ, ਉਹਨਾਂ ਨੂੰ ਅਸੀਂ ਸਕਿੱਲ ਕਰਾਂਗੇ। ਤੁਸੀਂ ਮੰਨੋਗੇ ਕਿ we brought around one thousand underprivileged, mainly Punjabi ਸਿੱਖ ਕੁੜੀਆਂ, ਜਿਹੜੀਆਂ ਸਾਡੇ ਉਹਨਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਸਨ। We adopted a lot of villages. ਤੇ ਮਜ਼ੇ ਦੀ ਗੱਲ ਕੀ ਹੈ, ਅਸੀਂ ਉਹਨਾਂ ਨੂੰ ਟ੍ਰੇਨ ਕੀਤਾ, ਲੈ ਕੇ ਆਂਦਾ। Now they form the most hard working set of people in our company. They are the most loyal, ਜਿਹਦੇ ਕਰਕੇ ਅੱਜ ਕੰਪਨੀ ਗਰੋ ਕਰ। ਤਾਂ ਏਦਾਂ ਦੇ ਅਸੀਂ ਪਰਪਸ ਬੜਿਆਂ ਨੂੰ ਦਿੱਤੇ ਜਾਂ ਉਹਨਾਂ ਨੇ ਆਪਣੇ ਆਪ ਚੁਣੇ। ਕਿਸੇ ਨੇ ਚੁਣਿਆ ਕਿ ਮੈਂ ਕਿਤਾਬ ਲਿਖਣਾ ਚਾਹੁੰਦਾ, ਤਾਂ so a group of people has written a book on lean management. ਤੇ ਤੁਸੀਂ ਮੰਨੋ ਕਿ ਜਦੋਂ ਇਹ ਬੁੱਕ ਰਿਲੀਜ਼ ਹੋਣ ਵਾਲੀ ਹੈ ਹੁਣੇ, ਤਾਂ it will change the way manufacturing is being done in India. I tell you ਕਿ ਹਾਲਾਂਕਿ ਮੈਂ ਪ੍ਰਮੋਟ ਕਰਦਾ ਬਾਹਰ ਜਗ੍ਹਾ ਤੇ ਜਾ ਕੇ ਟੋਇਟਾ ਪ੍ਰੋਡਕਸ਼ਨ ਸਿਸਟਮ, ਪਰ ਜਿਹੜੀ ਉਹ ਬੁੱਕ ਹੈ, ਉਹ ਇੱਕ ਛੋਟੀ ਤੋਂ ਛੋਟੀ ਕੰਪਨੀ ਨੂੰ ਬਹੁਤ ਜ਼ਿਆਦਾ ਸਕੇਲੇਬਿਲਿਟੀ ਇਨ ਪ੍ਰੋਡਕਸ਼ਨ ਦੇ ਦੇਗੀ। You will have competitiveness of China if you read that book and implement that book. ਤੋ ਇਦਾਂ ਦੇ ਇੰਨੇ ਪਰਪਸਸ ਜਿਹੜੇ ਸੀ, ਇੰਡੀਆ ਦੀ ਨੰਬਰ ਇੱਕ ਕੰਪਨੀ ਬਣਾਉਣਾ। ਤੇ in twenty seventeen we, because of these guys' personal agenda, ਇਸ ਗਰੁੱਪ ਦਾ ਏਜੰਡਾ ਸੀ, ਇਹ ਸੇਲਸ ਦੇ ਲੋਕ ਸਨ, ਤੇ ਇਹਨਾਂ ਨੇ ਵਾਕਈ ਕੰਪਨੀ ਨੂੰ ਨੰਬਰ ਇੱਕ ਬਣਾਤਾ। ਤੇ ਫਿਰ ਨਵਾਂ ਏਜੰਡਾ ਲੈ ਲਿਆ, ਨਵਾਂ ਲੈ ਲਿਆ ਇਹਨਾਂ ਨੇ ਆਪਣਾ ਗੋਲ, ਔਰ ਗੋਲ ਸੀ ਕਿ ਦੁਨੀਆ ਦੀ ਨੰਬਰ ਇੱਕ ਬਣਨਾ ਹੈ। So that is how every year they compute, they calculate ਕਿ ਇਸ ਸਾਲ ਸਾਡੀ ਪੋਜੀਸ਼ਨ ਕੀ ਹੈ। ਤੋ ਇਸ ਸਾਲ ਅਸੀਂ ਨੰਬਰ ਚੌਦਾਂ ਤੇ ਪਹੁੰਚ ਗਏ ਹਾਂ। ਤੇ this is how this group actually with a personal purpose. ਤੋ ਮੈਂ ਇਹ ਦੇਖਿਆ ਕਿ ਜੇ ਤੁਸੀਂ ਇੱਕ ਵੱਡੇ ਪਰਪਸ ਨਾਲ ਤੁਹਾਡੇ ਲੋਕ ਕਨੈਕਟ ਹੋ ਜਾਂਦੇ ਨੇ, ਤਾਂ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਉਹਨਾਂ ਦੀ ਇੰਗੇਜਮੈਂਟ ਡਿਫਰੈਂਟ ਲੈਵਲ ਤੇ ਹੋ ਜਾਂਦੀ ਹੈ, ਤੇ ਦੂਸਰਾ ਕਿ ਜਦੋਂ ਤੁਸੀਂ ਵੱਡੇ ਪਰਪਸ ਨਾਲ ਕਨੈਕਟਡ ਹੋ, ਛੋਟੇ-ਮੋਟੇ ਫੇਲਰਸ ਨੇ ਨਾ ਲਾਈਫ ਦੇ ਜਿਹੜੇ, ਉਹ ਤੁਹਾਨੂੰ ਡਿਸਟਰਬ ਨਹੀਂ ਕਰਦੇ। ਤੇ ਜਦੋਂ ਤੁਸੀਂ ਵੱਡੇ ਪਰਪਸ ਨਾਲ ਕਨੈਕਟਡ ਹੋ, ਤਾਂ journey itself becomes very satisfying, very exciting. Achievements ਜਿਹੜੀਆਂ ਰੋਜ਼ ਦੀਆਂ ਨੇ, ਉਹ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ, ਸਾਈਕੋਲੋਜੀ ਆਫ ਅਬੰਡੈਂਸ ਵੱਲ ਲੈ ਕੇ ਜਾਂਦੀਆਂ ਨੇ। ਤਾਂ ਮੈਂ ਦੇਖਿਆ ਕਿ ਸਾਡਾ ਜਿਹੜਾ ਦੂਸਰਾ ਪੀਸ ਸੀ, ਉਹ ਇੰਨਾ ਕੁ ਕਾਰਗਰ ਸਾਬਤ ਹੋਇਆ, ਇੰਨਾ ਕੁ ਵਧੀਆ ਹੋਇਆ ਕਿ ਅੱਜ each group has a different purpose. ਇੰਨੇ ਜ਼ਿਆਦਾ ਪਰਪਸ ਅਸੀਂ ਹੁਣ ਵੰਡੇ ਹੋਏ ਨੇ ਕਿ ਬੜਾ ਮਜ਼ਾ ਆਉਂਦਾ ਹੈ, ਹਰ ਕੋਈ ਬੰਦਾ ਉਸ ਪਰਪਸ ਨਾਲ ਜੀ। But that purpose alone was not enough. Yes, being selfless is important, but then we also have company goals. Performance is measured on the company goals, and to ensure that each employee of ours achieve their company goals, perform accordingly, we ensure absolutely a high quality of training and coaching. ਤੁਸੀਂ ਮੰਨੋਗੇ, ਸਾਡੇ ਇਸ ਅਹ, ਸਾਰੇ ਯੂਨਿਟਸ ਦੇ ਵਿੱਚ ਕਿੰਨੇ ਕੁ ਟ੍ਰੇਨਿੰਗ ਹਾਲਸ ਹੋਣੇ ਨੇ? ਤਾਂ ਸੱਤ ਟ੍ਰੇਨਿੰਗ ਹਾਲਸ ਹੈਗੇ ਨੇ, ਜਿਹਦੇ ਵਿੱਚ ਤਕਰੀਬਨ ਤਕਰੀਬਨ ਡੇਲੀ ਟ੍ਰੇਨਿੰਗ ਚੱਲਦੀਆਂ ਹੁੰਦੀਆਂ ਨੇ। Purpose is education. ਜਿੰਨਾ ਕੁ ਵੀ ਉਹ ਫਾਰਮਲੀ ਕਾਲਜਾਂ ਸਕੂਲਾਂ ਸਿੱਖ ਕੇ ਆਏ ਨੇ, ਉਹ ਕਾਫੀ ਨਹੀਂ ਹੈਗਾ, ਪਰ ਜਿਹੜੀ ਇਨਫਾਰਮਲ ਐਜੂਕੇਸ਼ਨ ਹੈ ਨਾ, ਜਦੋਂ ਤੁਹਾਡੇ ਸਾਹਮਣੇ ਪ੍ਰੋਬਲਮ ਪਈ ਹੈ, and that is when you are taught about that subject, it is actually a different level of learning that you get. ਤੁਸੀਂ ਮੰਨੋ ਕਿ ਅਸੀਂ we have total ਤਿੰਨ ਹਜ਼ਾਰ EMPLOYEES, ਜਿਹਦੇ ਚੋਂ ਸਾਢੇ ਪੰਜ ਸੌ ਛੇ ਸੌ ਲੋਕ ਸੀਨੀਅਰ ਹੈਗੇ ਨੇ, ਮਤਲਬ ਵਾਈਟ ਕਾਲਰ ਜਿਹਨਾਂ ਨੂੰ ਅਸੀਂ ਕਹਿੰਦੇ ਆ। ਤੇ ਉਹਨਾਂ ਚੋਂ ਜਿਹੜੇ ਸੌ ਬੱਚੇ ਨੇ, ਉਹਨਾਂ ਨੇ ਐਮਬੀਏ ਕੰਪਨੀ ਤੋਂ ਕੰਪਨੀ ਦੇ ਵਿੱਚ ਜੁਆਇਨ ਹੋਣ ਤੋਂ ਬਾਅਦ ਕੀਤੀ ਹੈ company. So this is how we promote education. And I still know there is a guy in our company who came at a salary of three thousand, was undergraduate, eventually completed his graduate graduation and then did his M B A, and today draws a salary of, salary of four lakhs. So that is what I say, that once you start giving them a habit of learning, informal learning alongside their education uh, uh, jobs, is when we actually prosper. ਤੋ ਸਾਡੀ ਜਿਹੜੀ ਪਰਫਾਰਮੈਂਸ ਗੋਲਸ ਨੇ, ਤੁਸੀਂ ਮੰਨੋਗੇ ਕਿ ਜਿਹੜਾ ਅਸੀਂ ਬਿਜ਼ਨਸ ਪਲਾਨ ਬਣਾਉਂਦੇ ਆ, ਉਹ ਹੰਡਰਡ ਪਰਸੈਂਟ ਅਚੀਵ ਕਰਦੇ ਆ। On how many parameters? Our business plan is actually three hundred parameters. ਤਿੰਨ ਸੌ ਪੈਰਾਮੀਟਰ ਦੇ ਉੱਤੇ ਇੱਕ ਇੱਕ ਵੈਲਿਊ ਅਚੀਵ ਹੁੰਦੀ ਹੈ, just because each one is committed.
But this performance in fact leads to what? The real progress of the company. And the progress, when I say, it is not only sheer number of, I mean numbers, sales ਤੇ EBITDA ਦੀ ਗੱਲ ਨਹੀਂ ਕਰ ਰਿਹਾ। In fact, progress means that we achieve the higher goals of our innovation. We achieve higher footfalls in the in the market. We were only number one in India. ਫਿਰ ਅਸੀਂ ਪੰਜ ਕੰਟਰੀਆਂ 'ਚ ਨੰਬਰ ਇੱਕ, ਪੰਜ ਕੰਟਰੀਆਂ 'ਚ ਨੰਬਰ ਇੱਕ ਹੋ ਗਏ ਤੇ ਹੁਣ ਗੋਲ ਹੈਗਾ ਕਿ ਹਰ ਸਾਲ ਅਸੀਂ ਦਸ ਕੰਟਰੀਆਂ 'ਚ ਨੰਬਰ ਇੱਕ ਹੁੰਦੇ ਜਾਵਾਂਗੇ। ਉਹ ਜਿਹੜੀ ਅਸਲੀ ਪ੍ਰੋਗਰੈਸ ਹੈ, ਉਹ ਕੀ ਹੈਗੀ ਹੈ ਕਿ slowly and slowly footfall of Tynor reaches far and wide. ਤੋ ਕੰਪਨੀ ਦੀ ਪ੍ਰੋਗਰੈਸ ਹਜ਼ਾਰ ਤਰੀਕੇ ਨਾਲ ਜਿਹੜੀ ਹੈ, ਉਹ ਆਪਣੇ ਆਪ ਸ਼ੁਰੂ ਹੋ ਜਾਂਦੀ ਹੈ once we start talking of this. ਮੇਰੇ ਸਤਾਈ ਸਾਲ ਹੈ ਇਸ ਬਿਜ਼ਨਸ ਦੇ ਵਿੱਚ ਹੋ ਗਏ। We have never ever paid one single penny as ਰਿਸ਼ਵਤ, as underhand to any government official. And also that we were running a medical product, medical device company ਚਲਾ ਰਹੇ ਸੀ। ਤੁਸੀਂ ਮੰਨੋਗੇ, ਇੱਕ ਵੀ ਡਾਕਟਰ ਨੂੰ ਇੱਕ ਵੀ ਗਿਫਟ ਜਾਂ ਪੈਸੇ we did not. Now that is the kind of ethics which come out from when you run a principled business. But we need to understand ਕਿ ਜਿਹੜੇ unprincipled business ਨੇ, they grow over a short term, ਥੋੜੀ ਦੇਰ ਲਈ ਗਰੋ ਕਰ ਸਕਦੇ ਨੇ, ਪਰ ਜਿਹੜੇ ਪ੍ਰਿੰਸੀਪਲ ਤੇ ਐਥੀਕਲ ਬਿਜ਼ਨਸ ਨੇ, ਉਹ ਬਹੁਤ ਵੱਡੇ ਵੀ ਹੁੰਦੇ ਨੇ ਤੇ ਬਹੁਤ ਲੰਬੀ ਦੇਰ ਤੱਕ ਵੀ ਚੱਲਦੇ ਨੇ। And again, this is what I say come from our basic Sikh learnings and Sikh principles. ਤੇ ਸਿੱਖ ਹੋਣ ਕਰਕੇ I think we have a greater chance that we become, we can own, we can run big businesses. ਤੇ ਮੇਰੀ ਸਾਰਿਆਂ ਨੂੰ ਜਿਹੜੇ ਅੱਜ ਇੱਥੇ ਆਏ ਨੇ, ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ remain principled in your business ਤੇ ਵਾਹਿਗੁਰੂ ਤੁਹਾਡੇ ਤੇ ਜ਼ਿਆਦਾ ਵੱਡੀ ਮਿਹਰ ਕਰੇਗਾ। And this is what I feel when you are in your business actually ਵੰਡ ਕੇ ਛਕਦੇ ਪਏ ਹੋ, ਤਾਂ this is what comes back in many folds.
ਮੈਂ ਤੁਹਾਨੂੰ ਕੁਇਕਲੀ ਇਸ ਰਸਤੇ ਤੇ ਲੈ ਕੇ ਜਾਣਾ ਚਾਹੁੰਦਾ ਸੀ ਕਿ ਕਿਵੇਂ principled business, they grow better, they grow bigger, ਤੇ ਮੈਂ ਤਾਂ ਸਹਾਰਾ ਲਿੱਤਾ ਟਾਈਨੋਰ ਦੀ ਜਰਨੀ ਨਾਲ। ਪਰ ਪਰਪਸ ਇਹ ਨਹੀਂ ਸੀ ਕਿ ਮੈਂ ਆਪਣੇ ਬਾਰੇ ਬੋਲਾਂ। ਪਰਪਸ ਸਿਰਫ ਇੰਨਾ ਹੈ ਕਿ ਆਪਾਂ ਰਲ ਕੇ we can do a lot, ਤੇ ਜੋ ਵੀ ਇਸ ਸੋ ਕਾਲਡ ਸੋਹਣੇ ਆਰਗੇਨਾਈਜੇਸ਼ਨ ਨੇ ਜੋ ਵੀ ਇਹ ਉਪਰਾਲਾ ਸ਼ੁਰੂ ਕੀਤਾ, ਵੀ ਸਪੋਰਟ it ਦਿਲੋਂ, ਐਂਡ we want ਕਿ ਇਹਨੂੰ ਅਸੀਂ ਵੱਡਾ ਕਰੀਏ। ਤੇ ਜਿਹੜਾ ਬਿਜ਼ਨਸ ਵਿਦਇਨ ਸਿੱਖਸ, ਜਿਵੇਂ ਹਰਟੇਕ ਵੀਰ ਜੀ ਨੇ ਬੋਲਿਆ ਕਿ ਉਦਾਹਰਨ ਲੈ ਕੇ ਮਾਰਵਾੜੀਆਂ ਦੀ, ਗੁਜਰਾਤੀਆਂ ਦੀ ਜਾਂ ਜਿਊਜ਼ ਦੀ, ਕਿ ਜਿਨ੍ਹਾਂ ਨੇ ਇੰਟਰ ਕਮਿਊਨਿਟੀ ਬਿਜ਼ਨਸ ਇੰਨਾ ਵਧਾ ਲਿਆ ਕਿ they became the world's largest communities, the most prosperous communities. I think Sikhs can learn a lot and can become one.